ਉਹ ਤੇ ਜਲੀਲ ਕਰਦੇ ਆ ਜਿਹੜਾ ਬੰਦਾ ਤੁਹਾਡੀ ਸੇਵਾ ਕਰਨ ਆਉਂਦਾ। ਤੁਸੀਂ ਕਿਹਨੂੰ ਨਹੀਂ ਜਲੀਲ ਕਰਿਆ? ਇੱਥੇ ਲੋਕਾਂ ਨੂੰ ਨਾ ਮਰ ਕੇ ਦੱਸਣਾ ਪੈਂਦਾ ਵੀ ਅਸੀਂ ਸਹੀ ਹੈ। ਜਰਨਾ ਸਿੱਖੋ, ਜਰੀਦਾ ਹੁੰਦਾ। ਜੇ ਤੁਸੀਂ ਨਹੀਂ ਕੁਛ ਕਰ ਸਕਦੇ, ਭੰਡਣ ਲੱਗ ਜਾਓ ਕਿਸੇ ਨੂੰ। ਦੇ ਤਾਂ ਉਹ ਸਭ ਕੋਲ ਪੈਸਾ, ਕਿਹਦੇ ਕਿਹੜੇ ਲੀਡਰ ਕੋਲ ਪੈਸਾ ਨਹੀਂ ਗਾ ਯਾਰ, ਦੱਸੋ। ਜੇ ਤਾਂ ਮਤਲਬ ਬੰਦਾ ਆ ਗਿਆ, ਕੀ ਕਰਨਾ ਹੈ, ਜੇ ਨਹੀਂ ਆਇਆ, ਇਹ ਤਾਂ ਆਏ ਨਹੀਂ, ਕਮਾਲ ਹੋ ਗਈ। ਅੱਛਾ, ਜੇ ਤਾਂ ਪੈਸੇ ਕੁਛ ਦਿੱਤੇ ਨਹੀਂ, ਸਹਾਇਤਾ ਨਹੀਂ ਦੇ ਗਿਆ, ਜੇ ਦੇਣ ਲੱਗ ਜੇ, ਇਹ ਤਾਂ ਗੋਲਕ ਦੇ ਪੈਸੇ ਹੈ ਜੀ, ਇਹ ਲੋਕਾਂ ਦਾ ਖੂਨ ਪਸੀਨੇ ਦੇ ਪੈਸੇ ਹੈ ਜੀ। ਫਿਰ ਦੱਸੋ ਤੁਸੀਂ ਬੰਦਾ ਜਾਊਗਾ ਕਿੱਥੋਂ? ਚਲੋ ਸੁਖਬੀਰ ਸਿੰਘ ਬਾਦਲ ਅੱਜ ਦੋ ਹਜ਼ਾਰ ਪੱਚੀ ਵਿੱਚ ਤੁਹਾਨੂੰ ਦਿਖਦਾ ਵੀ ਤੁਰਿਆ ਫਿਰਦਾ, ਦੋ ਹਜ਼ਾਰ ਤੇਈ ਵਿੱਚ ਵੀ ਗਿਆ ਸੀ ਉਹ। ਪੁਰਾਣੀਆਂ ਵੀਡੀਓ ਕੱਢ ਕੇ ਵੇਖਿਓ, ਦੋ ਹਜ਼ਾਰ ਤੇਈ ਦੇ ਵਿੱਚ ਵੀ ਐਂ ਹੋਰ ਡੀਜ਼ਲ ਲੈ ਕੇ ਸਭ ਕੁਝ ਲੈ ਕੇ ਗਿਆ ਸੀਗਾ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਇਹੋ ਜਿਹੀ ਮੁਸੀਬਤ 'ਚ, ਤੁਸੀਂ ਮੰਨ ਲਓ ਇੱਥੇ ਦਸ ਜਣੇ ਖੜੇ ਆ, ਮੈਂ ਕਿਹਦਾ ਵਿਰੋਧ ਕਰਦੇ ਆ, ਕੋਈ ਦੋ ਲੱਖ ਰੁਪਏ ਆਉਂਦਾ ਜਾਂ ਕੋਈ ਲੱਖ ਰੁਪਏ ਦਾ ਡੀਜ਼ਲ ਆਉਂਦਾ ਤਾਂ ਮੈਂ ਵੀ ਮੈਨੂੰ ਨਹੀਂ ਚਾਹੀਦਾ, ਲੈ ਜਾ। ਜੇ ਉਹਨਾਂ ਨੇ ਕਹਿਤਾ ਵੀ ਲੈ ਤੂੰ ਦੇ ਡੀਜ਼ਲ ਦੇ ਪੈਸੇ, ਫਿਰ ਜੇ ਤੁਹਾਡਾ ਪੈਸਾ ਤੁਹਾਡੇ ਕੋਲ ਆ ਰਿਹਾ ਫਿਰ ਕੀ ਦਿੱਕਤ ਹੈ ਯਾਰ? ਤੁਸੀਂ ਇਹਦਾ ਕੋਈ ਤੁਹਾਨੂੰ ਆਇਆ ਤਾਂ ਹੈ ਨਹੀਂ, ਕੋਈ ਡਾਂਗ ਧਰੀ ਤੁਹਾਡੇ ਤੇ ਵੋਟ ਪਾਉਣ ਵਾਸਤੇ। ਜੇ ਨਾ ਮੂੰਹ ਚੋਂ ਕੁਛ ਚਾਹੀਦਾ ਨਿਕਲਦਾ ਤਾਂ ਮਾੜਾ ਵੀ ਨਾ ਕੱਢੋ, ਉਹ ਰੱਬ ਵੇਂਹਦਾ। ਐਡੀ ਤਕੜੀ ਪਲੈਨਿੰਗ ਕਰੀ ਗਈ ਨਾ ਅਕਾਲੀ ਦਲ ਨੂੰ ਡੋਬਣ ਵਾਸਤੇ, ਐਡੀ ਤਕੜੀ। ਕਹਿੰਦੇ ਹੁੰਦੇ ਆ ਨਾ ਵੀ ਰੱਬ ਨਾ ਮਾਰੇ ਇਨਸਾਨ ਨਹੀਂ ਮਰਦਾ ਕਿਸੇ ਦੇ ਮਾਰੇ ਤੋਂ, ਤੇ ਅਜਿਹਾ ਹੀ ਕੁਛ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ। ਲੋਕਾਂ ਨੇ ਬਹੁਤ ਕੁਛ ਕਿਹਾ ਵੀ ਆਏ ਆ ਜੀ ਫਲਾਨਾ ਜੀ, ਵੀ ਹੁਣ ਨਹੀਂ ਆਉਂਦੀ ਪਾਰਟੀ ਜੀ, ਐਂ ਹੋ ਗਿਆ ਜੀ, ਧੌਂਕਾ ਜੀ, ਇਹਨਾਂ ਨੇ ਐਂ ਕਰਤਾ। ਚਲੋ ਪਾਰਟੀ ਆਵੇ ਨਾ ਆਵੇ ਉਹ ਤਾਂ ਬਾਅਦ ਦੀ ਗੱਲ ਹੈ, ਪਰ ਔਖੇ ਸਮੇਂ ਦੇ ਵਿੱਚ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਪੰਜਾਬ ਨਾਲ ਖੜਿਆ, ਭਾਵੇਂ ਜੋ ਮਰਜ਼ੀ ਹੈ। ਹੁਣ ਤੁਸੀਂ ਆਖੋਗੇ ਜੀ ਉਹ ਪੈਸਾ ਤਾਂ ਫਲਾਨਾ ਸਾਡਾ ਲੋਕਾਂ ਦਾ, ਗੋਲਕ ਚੋਰ ਹੈ, ਫਲਾਨਾ ਹੈ, ਪਰ ਲਾ ਤਾਂ ਰਿਹਾ ਨਾ, ਖਾਂਦਾ ਕੌਣ ਨਹੀਂ, ਸਾਰੇ ਖਾਂਦੇ ਆ, ਪਰ ਇਸ ਟਾਈਮ ਲਾ ਰਿਹਾ। ਤੁਸੀਂ ਵੇਖੋ ਵੀ ਦਸ ਦਸ ਗਿਆਰਾਂ ਗਿਆਰਾਂ ਵਜੇ ਤਾਈਂ ਬੰਦਾ ਫਿਰਦਾ ਹੈਗਾ, ਜਿੱਥੇ ਡੀਜ਼ਲ ਚਾਹੀਦਾ ਡੀਜ਼ਲ ਦੇ ਕੇ ਆਉਂਦਾ, ਜਿੱਥੇ ਪੱਖੇ ਚਾਹੀਦੇ ਪੱਖੇ ਦੇਈ ਆਉਂਦਾ। ਇੱਥੋਂ ਤੱਕ ਕਿ ਸਭ ਤੋਂ ਵੱਡੀ ਗੱਲ, ਚਲੋ ਕੈਸ਼ ਦਿੱਤਾ ਉਹ ਗੱਲ ਅਲੱਗ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਾਂ ਉਹਨਾਂ ਦੇ ਵਰਕਰ ਆ, ਉਹਨਾਂ ਨੇ ਇਹ ਜ਼ਬਾਨ ਕਰੀ ਹੈ ਵੀ ਜਿਹੜਾ ਜਿੰਨਾ ਵੀ ਵਾਹਨਾਂ ਨੁਕਸਾਨ ਹੋਇਆ ਅਸੀਂ ਆਪਦੇ ਟਰੈਕਟਰ ਲਿਆ ਕੇ ਆਪਦੇ ਡੀਜ਼ਲ ਨਾਲ ਉਹਨਾਂ ਦੇ ਜਿਹੜੇ ਵਾਹਨ ਆ ਉਹ ਤਿਆਰ ਕਰਕੇ ਦੇਵਾਂਗੇ, ਤਾਂ ਜੋ ਕਣਕਾਂ ਆਪਦੀਆਂ ਬੀਜ ਸਕਣ। ਬਹੁਤ ਵੱਡੀ ਗੱਲ ਹੈ ਇਹ। ਤੇ ਭਾਵੇਂ ਨਾ ਆਮ ਆਦਮੀ ਦਾ ਬੰਦਾ ਹੋਵੇ, ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਕੋਈ ਹੋਰ ਪਾਰਟੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਜੋ ਇਨਸਾਨ ਚੰਗਾ ਕਰਦਾ ਉਹਨੂੰ ਚੰਗਾ ਆਖੋ, ਤੇ ਇਹਦੇ ਨਾਲ ਜਾਂਦਾ ਕੁਛ ਨਹੀਂਗਾ। ਸਵਾਲ ਪਤਾ ਕਿਹੜੇ ਬੰਦੇ ਖੜੇ ਕਰਦੇ ਆ? ਜਿਹੜਾ ਨੇ ਸਾਰੀ ਜ਼ਿੰਦਗੀ ਬਦਮਾਸ਼ੀ ਕਰੀ ਹੋਵੇ। ਠੀਕ ਹੈ ਜੀ, ਹੁਣ ਮੰਨ ਲਓ ਮੈਂ ਸਾਰੀ ਜ਼ਿੰਦਗੀ ਮੈਂ ਬਦਮਾਸ਼ੀ ਕਰਾਂ, ਉਦੋਂ ਬਾਅਦ ਜੀ ਮੈਂ ਸਾਰਾ ਕੁਝ ਬਣਾ ਲਾਂ ਆਪਦੀ ਜ਼ਮੀਨ ਜਾਇਦਾਦ ਹਨਾ, ਬਣਾ ਕੇ ਮੁੜ ਕੇ ਆਖਾਂ ਜੀ ਮੈਂ ਚੰਗੇ ਕੰਮ ਕਰਨੇ, ਅੱਜ ਤੋਂ ਬਾਅਦ ਮੈਂ ਵਧੀਆ ਬੰਦਾ। ਉਹੋ ਜਿਹੇ ਬੰਦੇ ਸਵਾਲ ਖੜੇ ਕਰੀ ਜਾਂਦੇ ਆ। ਉਹ ਐਂ ਤਾਂ ਚਾਹੁੰਦੇ ਵੀ ਸਾਨੂੰ ਲੋਕ ਮਾਫ ਕਰ ਦੇਣ, ਇਹਨਾਂ ਨੂੰ ਨਾ ਕਰਨ। ਠੀਕ ਆ, ਇਨਸਾਨ ਤੋਂ ਜੇ ਕੋਈ ਗਲਤੀਆਂ ਹੁੰਦੀਆਂ ਤੇ ਬੰਦਾ ਭਰਪਾਈ ਵੀ ਉਹਦੀ ਕਰਦਾ, ਮਾਫੀਆਂ ਮੰਗਦਾ, ਸਭ ਕੁਝ ਹੁੰਦਾ, ਤੇ ਮਾਫ ਕਰਨਾ ਵੀ ਇਨਸਾਨੀਅਤ ਹੈ ਸਭ ਤੋਂ ਵੱਡੀ। ਹੁਣ ਉਹੋ ਜਿਹੇ ਲੋਕਾਂ ਦੇ ਵੀ ਅਸੀਂ ਜੋ ਕੁਝ ਕਰੀ ਚੱਲ ਗਏ ਅਸੀਂ ਸਹੀ ਹੈ, ਹੋਰ ਨਹੀਂ ਬੰਦਾ ਸਹੀ ਕੋਈ। ਤੁਸੀਂ ਕਰੋ ਤਾਂ ਸਹੀ, ਜੇ ਹੋਰ ਕਰੇ ਤਾਂ ਕੋਈ ਗੱਲ ਗਲਤ ਉਹ ਗੱਲ ਹੈ। ਤਾਂ ਕਰਕੇ ਕਦੇ ਵੀ ਕਿਸੇ ਤੇ ਮਤਲਬ ਇੰਨਾ ਵੀ ਨਾ ਉਹਨੂੰ ਨਫ਼ਰਤ ਕਰੋ ਯਾਰ ਵੀ ਬੰਦਾ ਅੱਕ ਜੇ। ਐਡਾ ਵਧੀਆ ਬੰਦਾ ਯਾਰ, ਤੁਸੀਂ ਐਂ ਵੇਖ ਲਓ ਕੀ ਨਹੀਂ ਕੀਤਾ ਉਹ ਬੰਦੇ ਨੇ, ਦਿਨ ਰਾਤ ਉਹ ਬੰਦੇ ਨੇ ਇੱਕ ਕਰਤਾ, ਉਹਦੇ ਵਰਕਰਾਂ ਨੇ ਇੱਕ ਕਰਤਾ। ਹੁਣ ਤਾਂ ਹਰੇਕ ਬੰਦਾ ਦੇ ਮੂੰਹ ਨਾਲ ਇਹ ਗੱਲ ਆਖੀ ਜਾਂਦਾ ਵੀ ਵਾਕਈ ਜਿਹੜੇ ਬੰਦੇ ਨੇ ਕੰਮ ਕਰਿਆ ਉਹਦੇ ਨਾਲ ਖੜਨਾ ਚਾਹੀਦਾ, ਤੇ ਖੜਨਾ ਜ਼ਰੂਰੀ ਵੀ ਹੈ। ਤੁਸੀਂ ਵੇਖ ਲਓ ਵੀ ਸਮਝੋ, ਪਹਿਲਾਂ ਤਾਂ ਗੱਲ ਨੂੰ ਸਮਝਣ ਵਾਲੀ ਗੱਲ ਹੈ ਇਹ। ਸਰਕਾਰ ਮੰਨ ਲਓ ਤੁਸੀਂ ਵੀ ਜਦੋਂ ਦਸ ਸਾਲ ਬਣੀ ਹੈ ਸਰਕਾਰ, ਪੰਜ ਸਾਲਾਂ ਤੋਂ ਬਾਅਦ ਫਿਰ ਅਗਲੇ ਪੰਜ ਸਾਲਾਂ ਬਾਅਦ ਜਦੋਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਸੀ, ਤੁਹਾਨੂੰ ਪਤਾ ਹੀ ਹੈ ਬੇਅਦਬੀ ਦੀ, ਸਰਕਾਰ ਦੂਜੀ ਵਾਰੀ ਬਣੀ ਨੂੰ ਤਾਂ ਮੈਨੂੰ ਲੱਗਦਾ ਢਾਈ ਸਾਲ ਹੋਏ ਹੋਣੇ ਆ, ਢਾਈ ਤਿੰਨ ਸਾਲ ਹੋ ਗਏ ਹੋਣੇ ਆ। ਤੇ ਸਰਕਾਰ ਪਈ 'ਚ ਵੀ ਇੰਨਾ ਹੀ ਸਮਾਂ ਪਿਆ ਸੀਗਾ, ਮਤਲਬ ਵੀ ਉਦੋਂ ਇਲੈਕਸ਼ਨ ਹੋਣੇ ਸੀਗੇ। ਕੰਮ ਇੰਨੇ ਜ਼ਿਆਦਾ ਕਰੀ ਜਾਂਦੇ ਸੀ, ਗੱਲਾਂ ਹੀ ਛੱਡ ਦਿਓ, ਕੰਮ ਸਾਰੇ ਪਾਸੇ ਕੰਮ ਹੋ ਰਹੇ ਸੀ। ਤੁਸੀਂ ਵੇਖ ਲਓ ਵੀ ਸੜਕਾਂ ਬਣ ਗਈਆਂ ਸੀਗੀਆਂ। ਤੇ ਇੱਕ ਗੱਲ ਹੋਰ ਆ, ਚਲੋ ਵੀ ਤੁਸੀਂ ਐਂ ਵੇਖ ਲਓ, ਆਪਦੇ ਦਿਲ ਨੂੰ ਪੁੱਛੋ ਜੋ ਵੀ ਤੁਸੀਂ ਵੀਡੀਓ ਵੇਖ ਰਹੇ ਹੋ, ਅੱਜ ਤੱਕ ਕਿਹੜੀ ਪਾਰਟੀ ਨੇ ਸਭ ਤੋਂ ਵੱਧ ਕਿਸਾਨਾਂ ਲਈ ਜਾਂ ਵੈਸੇ ਕੰਮ ਕਰਿਆ, ਤੁਹਾਨੂੰ ਆਪ ਪਤਾ ਲੱਗ ਜੂਗਾ। ਹੁਣ ਜਿਹਨੇ ਕੋਈ ਤੰਜ ਕਸਣਾ ਤਾਂ ਕੱਸੀ ਜਾਣਗੇ, ਉਹ ਤਾਂ ਉਹਨਾਂ ਦਾ ਕੰਮ ਹੀ ਇਹ ਹੈ। ਜਿਹਨੂੰ ਮਰਜ਼ੀ ਤੁਸੀਂ ਪਤਾ ਕਰ ਲਿਓ, ਜੇ ਪੰਜਾਬ ਦੇ ਵਿੱਚ ਬਾਈ ਜੀ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਆ ਤਾਂ ਸਾਢੇ ਤੇਰਾਂ ਲੱਖ ਇਕੱਲੇ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ ਆ, ਉਹ ਵੀ ਫ੍ਰੀ ਵਾਂਗੂ, ਭਾਵੇਂ ਕਿਤੇ ਲਵਾ ਲੈਂਦੇ। ਤੇ ਜਾਂ ਹੋਰ ਬਥੇਰੇ ਕੰਮ ਆ, ਹੁਣ ਜਿੰਨੀਆਂ ਵੀ ਧਾਰਮਿਕ ਸੀਗੀਆਂ ਆਪਣੀਆਂ ਸੀਗੀਆਂ ਜਗ੍ਹਾ, ਉਹਨਾਂ ਨੂੰ ਸਾਰਿਆਂ ਨੂੰ ਰੈਨੋਵੇਸ਼ਨ ਕਰਿਆ, ਸਭ ਕੁਝ ਕਰਿਆ। ਤੇ ਚਲੋ ਲੋਕ ਤਾਂ ਜਿਹੜਾ ਕੁਝ ਕਰਦੇ ਉਹ ਤਾਂ ਕਰਦੇ। ਹੁਣ ਤੁਸੀਂ ਵੇਖੋ ਵੀ ਤਰੱਕੀ ਪੂਰੀ ਹੋ ਰਹੀ ਸੀ, ਸਾਰਿਆਂ ਨੂੰ ਪਤਾ ਸੀ, ਭਾਵੇਂ ਵਿਰੋਧੀ ਪਾਰਟੀ ਜਾਂ ਕੋਈ ਵੀ ਹੈ, ਵੀ ਸਰਕਾਰ ਇਹਨਾਂ ਦੀ ਜਾਂਦੀ ਨਹੀਂ। ਉਦੋਂ ਇੱਕ ਗੱਲ ਆਖਦੇ ਸੀ ਵੀ ਰਾਜ ਕਰਾਂਗੇ ਪੱਚੀ ਸਾਲ ਜਾਂ ਸੇਵਾ ਕਰਾਂਗੇ ਪੱਚੀ ਸਾਲ। ਤੇ ਹੁਣ ਜਿਹਨੇ ਜਿਹਦੀ ਸਰਕਾਰ ਉਹਦੀ ਹੈਗੀ ਹੈ, ਉਹਨਾਂ ਨੂੰ ਤਿੰਨ ਸਾਲ ਹਜੇ ਪਏ ਹੈ, ਉਹਨਾਂ ਨੂੰ ਕੋਈ ਇਹੋ ਜਿਹਾ ਕੰਮ ਕਰਨ ਦੀ ਲੋੜ ਹੈਗੀ ਹੈ? ਦਿਲ ਤੋਂ ਪੁੱਛ ਕੇ ਦੱਸਿਓ। ਇੱਕ ਗੱਲ ਹੋਰ ਹੈ, ਕੋਈ ਵੀ ਬੰਦਾ ਸਿੱਖ ਬੰਦਾ ਹੈ, ਉਹ ਕਿੱਡਾ ਹੀ ਘਟੀਆ ਹੋਵੇ, ਇਹੋ ਜਿਹਾ ਘਟੀਆ ਕੰਮ ਨਹੀਂ ਕਰਦਾ ਹੁੰਦਾ, ਇਹ ਵੀ ਤੁਹਾਨੂੰ ਪਤਾ ਹੈ। ਇਹ ਉਹ ਬੰਦੇ ਕਰ ਸਕਦੇ ਆ ਜਿਨ੍ਹਾਂ ਨੇ ਸੱਤਾ 'ਚ ਆਉਣਾ ਜਾਂ ਉਹ ਜਿਹੜੇ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਕਦੇ ਵੀ ਅੱਗੇ ਨਾ ਆਵੇ, ਇਹਨਾਂ ਨੂੰ ਨੱਪੋ। ਅੱਜ ਵੀ ਤੁਸੀਂ ਵੇਖ ਲਓ, ਕੋਈ ਵੀ ਬੰਦਾ ਤਾਂ ਗੱਲ ਕਰਦਾ ਸਿਰਫ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਹਰੇਕ ਬੰਦਾ ਇਹੀ ਗੱਲ ਆਖਦਾ। ਹੁਣ ਤੁਹਾਡੇ ਸਾਹਮਣੇ ਚਲੋ ਜੋ ਵੀ ਹੋਇਆ ਪਰਮਾਤਮਾ ਵੇਂਹਦਾ ਹੈਗਾ, ਤੇ ਜੇ ਕੋਈ ਵੀ ਦੋਸ਼ੀ ਹੈ ਤਾਂ ਪਰਮਾਤਮਾ ਨੂੰ ਸਜ਼ਾ ਦੇਊਗਾ। ਤੇ ਪਲੱਸ ਹੁਣ ਸਰਕਾਰਾਂ ਵੀ ਦੇ ਸਕਦੀਆਂ, ਕੋਈ ਜੇ ਸਬੂਤ ਹੈ ਤਾਂ ਉਹਨਾਂ ਨੂੰ ਵੀ ਜੋ ਵੀ ਦੋਸ਼ੀ ਹੈ ਭਾਵੇਂ ਕੋਈ ਹੈ, ਪਰ ਇਲਜ਼ਾਮ ਉਹਦਾ ਲੱਗਦਾ ਸ਼੍ਰੋਮਣੀ ਅਕਾਲੀ ਦਲ ਤੇ। ਤੁਹਾਨੂੰ ਆਪ ਦੱਸਤੀ ਵੀ ਹੁਣ ਜਿਹੜੇ ਬੰਦੇ ਤਿੰਨ ਸਾਲ ਪਏ ਹੁਣ, ਮੌਜੂਦਾ ਬੰਦਾ ਹੋਵੇ ਆਪਣਾ ਉਪ ਮੁੱਖ ਮੰਤਰੀ ਤੇ ਸਰਕਾਰ ਆਪਦੀ ਹੋਵੇ, ਚੀਫ ਮਿਨਿਸਟਰ ਆਪਦਾ ਹੋਵੇ, ਤੇ ਫਿਰ ਵੀ ਉਹ ਬੰਦਾ ਇਹ ਕੰਮ ਕਿਵੇਂ ਕਰ ਸਕਦਾ ਯਾਰ? ਸਿੱਧੀ ਜਿਹੀ ਗੱਲ ਆ, ਉਹਨੂੰ ਕੀ ਮਿਲ ਜੂਗਾ ਕੰਮ ਕਰਕੇ? ਕੰਮ ਉਹ ਕਰ ਰਿਹਾ ਸੀਗਾ। ਇਹ ਸਾਰਾ ਇੱਕ ਨਾ ਸਿਆਸਤ ਰਚੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ। ਤੇ ਆਪਣੀ ਇੱਕੋ ਇੱਕ ਪਾਰਟੀ ਹੈ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਆਪਦਾ ਮਾਰੂਗਾ ਤੇ ਸਾਵੇਂ ਛੱਡਦਾ ਹੁੰਦਾ, ਉਹ ਗੱਲ ਹੈ। ਤੇ ਹੁਣ ਤੁਸੀਂ ਆਪ ਹੀ ਯਾਦ ਕਰਦੇ ਹੋ ਵੀ ਸਰਪੰਚਾਂ ਦੀ ਪਾਵਰ ਕਿਸ ਟਾਈਮ ਐਮ ਐਲ ਏ ਨਹੀਂ ਹੁੰਦੀ ਸੀ, ਤੇ ਇਹ 'ਚ ਕੋਈ ਝੂਠ ਵੀ ਨਹੀਂਗਾ। ਤੇ ਇਹ ਵਿਕਾਸ ਇਕੱਲੇ ਲੰਬੀ ਹਲਕੇ 'ਚ ਨਹੀਂ ਹੋਇਆ, ਇਕੱਲੇ ਜਲਾਲਾਬਾਦ 'ਚ ਨਹੀਂ ਹੋਇਆ, ਜਿੱਥੇ ਜਿੱਥੇ ਜੋ ਜੋ ਚੀਜ਼ ਮੰਗੀ ਹੈ ਉੱਥੇ ਤੱਕ ਲੋਕਾਂ ਤੱਕ ਪਹੁੰਚੀ ਹੈ। ਚਲੋ ਸੁਖਬੀਰ ਸਿੰਘ ਬਾਦਲ ਅੱਜ ਦੋ ਹਜ਼ਾਰ ਪੱਚੀ ਵਿੱਚ ਤੁਹਾਨੂੰ ਦਿਖਦਾ ਵੀ ਤੁਰਿਆ ਫਿਰਦਾ, ਦੋ ਹਜ਼ਾਰ ਤੇਈ ਵਿੱਚ ਵੀ ਗਿਆ ਸੀ ਉਹ, ਪੁਰਾਣੀਆਂ ਵੀਡੀਓ ਕੱਢ ਕੇ ਵੇਖਿਓ, ਦੋ ਹਜ਼ਾਰ ਤੇਈ ਦੇ ਵਿੱਚ ਵੀ ਐਂ ਹੋਰ ਡੀਜ਼ਲ ਲੈ ਕੇ ਸਭ ਕੁਝ ਲੈ ਕੇ ਗਿਆ ਸੀਗਾ। ਤੁਸੀਂ ਵੀਡੀਓ ਕੱਢ ਕੇ ਵੇਖਣੀਆਂ ਤਾਂ ਵੇਖ ਲਿਓ। ਤੇ ਤਾਂ ਕਰਕੇ ਕਹਿੰਦੇ ਨੇ ਕੋਈ ਨਹੀਂ, ਸਾਰੀ ਜ਼ਿੰਦਗੀ ਆਪਾਂ ਨਿੰਦਦੇ ਰਹੇ ਹਾਂ, ਜਿਹੜਾ ਕੰਮ ਚੰਗਾ ਕਰਨ ਨੂੰ ਚੰਗਾ ਆਖੀਦਾ ਹੁੰਦਾ, ਕੁਛ ਨਹੀਂ ਘਸਦਾ ਆਪਣਾ। ਜੇ ਕੋਈ ਦੇਣ ਆਉਂਦਾ ਲੈ ਲਓ ਯਾਰ, ਕੀ ਘਸਦਾ? ਵੋਟ ਮੈਂ ਨਹੀਂ ਆਂਹਦਾ ਪਾਓ, ਜਿੱਥੇ ਤੁਹਾਡਾ ਦਿਲ ਮੰਨਦਾ ਉੱਥੇ ਪਾਓ। ਤੇ ਮੈਂ ਐਂ ਵੀ ਨਹੀਂ ਆਂਹਦਾ ਵੀ ਹਾਂ ਸਾਰੇ ਚੰਗੇ ਆ, ਬੰਦਾ ਹੁੰਦਾ ਇੱਕ ਅੱਧਾ ਮਾੜਾ, ਉਹ ਪਾਰਟੀ ਨਹੀਂ ਮਾੜੀ ਹੁੰਦੀ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਹੁਣ ਹੁਣ ਵੀ ਹੈ ਜਾਂ ਪਹਿਲਾਂ ਵੀ ਵਰਕਰ ਤੁਰੇ ਫਿਰਦੇ, ਵਰਕਰ ਆਮ ਵਰਕਰ ਨਹੀਂ ਗੱਲ ਕਰਦਾ ਮੈਂ, ਜਿਹੜੇ ਇਹਨਾਂ ਦੇ ਮੇਨ ਜਿਹਨਾਂ ਨੂੰ ਹਲਕੇ ਵੰਡੇ ਹੋਏ ਆ, ਏਰੀਏ ਵੰਡੇ ਹੋਏ ਆ, ਉਹਨਾਂ ਨੇ ਭੱਠਾ ਵਾਹਿਆ। ਲੰਬੀ ਹਲਕੇ ਦੇ ਵਿੱਚ ਤੁਹਾਨੂੰ ਪਤਾ ਵੀ ਕਿਹਨੇ ਕਿਹਨੇ ਭੱਠਾ ਵਾਹਿਆ। ਜੇ ਕਿਸੇ ਨੂੰ ਨਹੀਂ ਪਤਾ, ਮੈਂ ਅਗਲੀ ਵੀਡੀਓ ਸਪੈਸ਼ਲੀ ਨਾਂ ਲੈ ਕੇ ਉਹਨਾਂ ਤੇ ਬਣਾ ਦਿੰਦਾ, ਤੁਹਾਨੂੰ ਪਤਾ ਲੱਗ ਜਾਊਗਾ ਕੌਣ ਕੌਣ ਵਿੱਚ ਸੀਗੇ।
ਤੇ ਜਿਹੜੇ ਮੈਂ ਕਾਰ ਦੇ ਵਿੱਚ ਬੈਠਾ ਸੀਗਾ, ਇੱਥੇ ਮੇਰੇ ਕੋਈ ਬਾਦਲ ਸਾਹਿਬ ਦਾ ਬਹੁਤ ਹੀ ਮਤਲਬ ਬੰਦਾ ਖਾਸ ਬੈਠਾ ਸੀ। ਬਾਦਲ ਸਾਹਿਬ ਦਾ ਫੋਨ ਆਉਂਦਾ ਵੀ ਕਿੱਥੇ ਹੋ, ਸ਼ਰੇਆਮ ਮੇਰੇ ਸਾਹਮਣੇ ਗੱਪ ਮਾਰਿਆ, ਅਸੀਂ ਬੈਠੇ ਹਾਂ ਜੀ ਸੀਐਮ ਹਾਊਸ ਬਾਦਲ। ਹਾਲਾਂਕਿ ਉਹ ਫਿਰਦਾ ਸੀ ਖੋ ਵਾਲੀ ਕਾਰ ਦੇ ਵਿੱਚ, ਉਹਨੂੰ ਘਰੋਂ ਚੱਕ ਕੇ ਲਿਆਏ ਸੀ। ਮੈਂ ਸਾਰੇ ਤੁਹਾਨੂੰ ਦੱਸੂਗਾ, ਜੇ ਕਿਸੇ ਨੂੰ ਕੋਈ ਸ਼ੱਕ ਆ ਤਾਂ ਵੈਸੇ ਸਭ ਨੂੰ ਪਤਾ ਹੀ ਹੋਣਾ। ਤੇ ਤਾਂ ਕਰਕੇ ਨਾ ਠੀਕ ਹੈ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ, ਦਿਲ ਵੀ ਆਪਣੇ ਬਹੁਤ ਵੱਡੇ, ਜੇ ਹੋਈਆਂ ਤਾਂ ਮਾਫ ਕਰੋ, ਬਾਕੀ ਰੱਬ ਵੇਖਦਾ ਯਾਰ। ਪਰ ਅੱਜ ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਅੱਜ ਹਰੇਕ ਬੰਦਾ ਕਹਿ ਰਿਹਾ ਵੀ ਵਾਕਈ ਅੱਜ ਸ਼੍ਰੋਮਣੀ ਅਕਾਲੀ ਦਲ ਖੜੀ ਹੈ ਨਾਲ, ਤੇ ਉਹਨਾਂ ਦਾ ਹੱਕ ਵੀ ਬਣਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਹੀ ਦੱਸੋ ਦਿਲ ਤੇ ਹੱਥ ਰੱਖ ਕੇ ਉਦੋਂ ਹਾਲਾਤ ਕਿਵੇਂ ਸੀ ਤੇ ਹੁਣ ਕਿਵੇਂ ਆ, ਜਾਂ ਉਦੋਂ ਪਹਿਲਾਂ ਕਿਵੇਂ ਰਹੇ, ਸਭ ਨੂੰ ਪਤਾ। ਤੇ ਜੇ ਕੁਝ ਅੱਜ ਲੋਕ ਯਾਦ ਕਰ ਰਹੇ ਆ ਤਾਂ ਕਿਸੇ ਗੱਲ ਕਰਕੇ ਯਾਦ ਕਰ ਰਹੇ ਹੋਣੇ ਆ। ਤੁਸੀਂ ਵੇਖੋ ਵੀ ਉਦੋਂ ਹਜੇ ਵੀ ਵੀਡੀਓ ਆਉਂਦੀਆਂ ਹੁੰਦੀਆਂ ਸੰਸਦ ਦੇ ਵਿੱਚੋਂ, ਕਿੰਨੀ ਨਿਮਰਤਾ ਨਾਲ ਗੱਲਾਂ ਹੁੰਦੀਆਂ ਹੁੰਦੀਆਂ ਸੀਗੀਆਂ, ਕੀ ਕੁਛ ਹੁੰਦਾ ਸੀ, ਵਧੀਆ ਮੇਲੇ ਲੱਗਦੇ ਸੀ, ਉਹ ਕਬੱਡੀ ਕੱਪ, ਕਿਆ ਨਜ਼ਾਰੇ ਹੁੰਦੇ ਸੀਗੇ, ਕੋਈ ਹੈ ਨਹੀਂ, ਟੈਨਸ਼ਨ ਹੀ ਨਹੀਂ ਹੁੰਦੀ ਸੀ। ਤੇ ਹੁਣ ਤਾਂ ਖੈਰ ਲੋਕ ਆਪਦੇ ਮੂੰਹੋਂ ਇਹ ਗੱਲ ਆਖਣ ਲੱਗ ਗਏ। ਤਾਂ ਕਰਕੇ ਯਾਰ ਕਦੇ ਤਾਂ ਆਪਦਿਆਂ ਦਾ ਸਾਥ ਦੇ ਦਿਆ ਕਰੋ, ਸਾਥ ਨਹੀਂ ਦੇਣਾ ਮਾੜਾ ਤਾਂ ਨਾ ਬੋਲੋ। ਹੁਣ ਉੱਥੇ ਦੋ ਤਿੰਨ ਬੰਦੇ ਨੇ ਵਿਰੋਧ ਕਰਿਆ, ਉਹ ਤਾਂ ਲੋਕਾਂ ਨੇ ਕੱਢ ਲਈਆਂ ਫੋਟੋਆਂ, ਇੱਕ ਕਿਹੜੀ ਪਾਰਟੀ ਦੇ ਕਿਹੜੀ ਪਾਰਟੀ ਦਾ ਸੀ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਇਹੋ ਜਿਹੀ ਮੁਸੀਬਤ 'ਚ, ਤੁਸੀਂ ਮੰਨ ਲਓ ਇੱਥੇ ਦਸ ਜਣੇ ਖੜੇ ਆ, ਮੈਂ ਕਿਹਦਾ ਵਿਰੋਧ ਕਰਦੇ ਆ, ਕੋਈ ਦੋ ਲੱਖ ਰੁਪਇਆ ਆਉਂਦਾ ਜਾਂ ਕੋਈ ਲੱਖ ਰੁਪਏ ਦਾ ਡੀਜ਼ਲ ਆਉਂਦਾ ਤਾਂ ਮੈਂ ਵੀ ਮੈਨੂੰ ਨਹੀਂ ਚਾਹੀਦਾ, ਲੈ ਜਾ। ਜੇ ਉਹਨਾਂ ਨੇ ਕਹਿਤਾ ਵੀ ਲੈ ਤੂੰ ਦੇ ਡੀਜ਼ਲ ਦੇ ਪੈਸੇ, ਫੇਰ ਜੇ ਤੁਹਾਡਾ ਪੈਸਾ ਤੁਹਾਡੇ ਕੋਲ ਆ ਰਿਹਾ ਫਿਰ ਕੀ ਦਿੱਕਤ ਹੈ ਯਾਰ? ਤੁਸੀਂ ਇਹਦਾ ਕੋਈ ਤੁਹਾਨੂੰ ਐਂ ਤਾਂ ਹੈ ਨਹੀਂ ਕੋਈ ਡੰਗ ਧਰੀ ਤੁਹਾਡੇ ਤੇ ਵੋਟ ਪਾਉਣ ਵਾਸਤੇ। ਜੇ ਨਾ ਮੂੰਹ ਚੋਂ ਕੁਛ ਚਾਹੀਦਾ ਨਿਕਲਦਾ ਤਾਂ ਮਾੜਾ ਵੀ ਨਾ ਕੱਢੋ, ਉਹ ਰੱਬ ਵੇਂਹਦਾ। ਐਡੀ ਤਗੜੀ ਪਲੈਨਿੰਗ ਕਰੀ ਗਈ ਨਾ ਅਕਾਲੀ ਦਲ ਨੂੰ ਡੋਬਣ ਵਾਸਤੇ, ਐਡੀ ਤਗੜੀ, ਪਰ ਕੋਈ ਨਹੀਂ, ਉਹ ਰੱਬ ਹੈਗਾ। ਇਕੱਲਾ ਰਹਿ ਗਿਆ ਸੀ ਬੰਦਾ ਇਕੱਲਾ, ਤੇ ਸੇਵਾਦਾਰ ਨੂੰ ਮੌਕਾ ਦਿੱਤਾ ਤੇ ਅੱਜ ਵੇਖ ਲਓ ਤੁਸੀਂ। ਤੇ ਆਪਾਂ ਤਾਂ ਆਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ, ਜੋ ਜੋ ਵੀ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਜੋ ਜੋ ਚੰਗਾ ਕੰਮ ਕਰਦਾ ਪਰਮਾਤਮਾ ਨੇ ਲੰਬੀ ਉਮਰ ਬਖਸ਼ੇ। ਕੋਈ ਨਹੀਂ, ਸਾਰੀ ਜ਼ਿੰਦਗੀ ਆਪਾਂ ਗਾਲਾਂ ਹੀ ਕੱਢੀਆਂ ਹੈਗੀਆਂ, ਤੇ ਅੱਜ ਜੇ ਕੋਈ ਚੰਗਾ ਕਰਦਾ ਚੰਗਾ ਆਖੋ ਯਾਰ, ਜਰਨਾ ਸਿੱਖੋ, ਜਰੀ ਦਾ ਹੁੰਦਾ। ਜੇ ਤੁਸੀਂ ਨਹੀਂ ਕੁਛ ਕਰ ਸਕਦੇ ਭੰਡਣ ਲੱਗ ਜਾਓ ਕਿਸੇ ਨੂੰ। ਦੇ ਤਾਂ ਉਹ ਸਭ ਕੋਲ ਪੈਸਾ, ਕਿਹਦੇ ਕਿਹੜੇ ਲੀਡਰ ਕੋਲ ਪੈਸਾ ਨਹੀਂ ਗਾ ਯਾਰ ਦੱਸੋ? congress ਕੋਲ ਪੈਸਾ ਹੈ ਨਹੀਂ, ਆਪ ਕੋਲ ਪੈਸਾ ਹੈ ਨਹੀਂ, ਸਭ ਕੋਲ ਹੀ ਹੁੰਦਾ। ਮੈਂ ਫਿਰ ਗੱਲ ਕਰ ਰਿਹਾ ਪਾਰਟੀ ਮਾੜੀ ਨਹੀਂ ਹੁੰਦੀ, ਮੈਂ ਕੁਛ ਲੀਡਰਾਂ ਦੀ ਗੱਲ ਕਰਦਾ। ਜਿਹਦੇ ਕੋਲ ਪੈਸਾ ਹੈਗਾ ਅਗਲਾ ਵੰਡੋ ਵੀ, ਫਿਰ ਤੰਜ ਕੱਸ ਦਿੰਦੇ ਜੀ ਉਹ ਤਾਂ ਆਏ ਆ ਫਲਾਨਾ ਧੌਂਕਾ। ਅੱਛਾ ਜੀ, ਜੇ ਤਾਂ ਮਤਲਬ ਬੰਦਾ ਆ ਗਿਆ ਕੀ ਕਰਨਾ ਹੈ, ਜੇ ਨਹੀਂ ਆਇਆ ਇਹ ਤਾਂ ਆਏ ਨਹੀਂ, ਕਮਾਲ ਹੋ ਗਈ। ਅੱਛਾ ਜੇ ਤਾਂ ਪੈਸੇ ਕੁਛ ਦਿੱਤੇ ਨਹੀਂ, ਸਹਾਇਤਾ ਨਹੀਂ ਦੇ ਗਿਆ, ਜੇ ਦੇਣ ਲੱਗ ਜੇ ਇਹ ਤਾਂ ਗੋਲਕ ਦੇ ਪੈਸੇ ਹੈ ਜੀ, ਇਹ ਲੋਕਾਂ ਦਾ ਖੂਨ ਪਸੀਨੇ ਦੇ ਪੈਸੇ ਹੈ ਜੀ। ਫਿਰ ਦੱਸੋ ਤੁਸੀਂ ਬੰਦਾ ਜਾਊਗਾ ਕਿੱਥੋਂ? ਸੋਨੂੰ ਸੂਦ ਬੰਬੇ ਤੋਂ ਆਇਆ, ਠੀਕ ਹੈ, ਸਿੱਧਾ ਏਅਰਪੋਰਟ ਤੋਂ ਵਿਚਾਰਾ ਉੱਥੇ ਸੇਵਾ ਕਰਨ ਪਹੁੰਚਿਆ, ਤੇ ਉਹਨੂੰ ਕੋਈ ਪੱਤਰਕਾਰ ਪੁੱਛਦਾ ਜੀ, ਉਹ ਕਹਿੰਦਾ ਤੁਹਾਡੇ ਬਾਉਂਸਰ ਨੇ ਪੱਗ ਲਾਤੀ। ਉਹ ਕਹਿੰਦਾ ਜੀ ਮੈਂ ਤਾਂ ਕੋਈ ਬਾਉਂਸਰ ਲੈ ਕੇ ਨਹੀਂ ਆਇਆ, ਇਕੱਲੇ ਹੀ ਆਇਆ। ਤੇ ਫਿਰ ਉਹਨੂੰ ਪਤਾ ਨਹੀਂ ਕਿੱਡਾ ਗੰਦਾ ਸਵਾਲ ਪੁੱਛਿਆ, ਮੈਂ ਭੁੱਲ ਗਿਆ। ਉਹ ਆਂਹਦਾ ਬਈ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ, ਤੁਹਾਡੀ ਪੱਗ ਕਰਕੇ ਮੇਰਾ ਕੋਈ ਤੁਹਾਡਾ ਮਤਲਬ ਇਹ ਚੀਜ਼ ਹੋਈ ਹੈ, ਤਾਂ ਮੈਂ ਹੁਣ ਆਪਣੇ ਜਿਹੜਾ ਮੇਨ ਹੁਣ ਹਾਲਾਤ ਆਪਾਂ ਪਹਿਲਾਂ ਉਹਨੂੰ ਠੀਕ ਕਰ ਲਈਏ। ਤੁਸੀਂ ਤੇ ਜਲੀਲ ਕਰਦੇ ਆ ਜਿਹੜਾ ਬੰਦਾ ਤੁਹਾਡੀ ਸੇਵਾ ਕਰਨ ਆਉਂਦਾ, ਤੁਸੀਂ ਕਿਹਨੂੰ ਨਹੀਂ ਜਲੀਲ ਕਰਿਆ? ਇੱਥੇ ਲੋਕਾਂ ਨੂੰ ਨਾ ਮਰ ਕੇ ਦੱਸਣਾ ਪੈਂਦਾ ਵੀ ਅਸੀਂ ਸਹੀ ਹੈ। ਮਰਨ ਤੋਂ ਬਾਅਦ, ਮਰ ਕੇ ਜਿਹੜਾ ਹੁੰਦਾ ਬੰਦਾ ਮਰਦਾ ਹੈ, ਫਿਰ ਲੋਕ ਕਹਿੰਦੇ ਵੀ ਹਾਂ ਸਹੀ ਸੀ, ਜਿਉਂਦੇ ਹੀ ਨਹੀਂ ਕਿ ਮੁੱਲ ਪਾਉਂਦਾ। ਚੱਲ ਇਹ ਤਾਂ ਲੀਡਰਾਂ ਨੂੰ ਸਾਈਡ ਤੇ ਛੱਡੋ ਯਾਰ, ਲੀਡਰਾਂ ਨੂੰ ਪਾਸੇ ਰੱਖ ਦਿਓ। ਸਭ ਤੋਂ ਪਹਿਲਾਂ ਸੰਤ ਜੀ ਆਏ ਸੀ, ਲੋਕਾਂ ਨੇ ਤਾਂ ਉਹਨਾਂ ਨੂੰ ਵੀ ਕਹਿਤਾ ਸੀ ਵੀ ਏਜੰਸੀਆਂ ਦੇ ਬੰਦੇ ਆ। ਫਿਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਨੂੰ ਵੀ ਕਹਿਤਾ ਜੀ ਏਜੰਸੀਆਂ ਦੇ ਬੰਦੇ ਆ। ਹੋਰ ਬਹੁਤ ਸਾਰੇ ਬੰਦੇ ਆ, ਦੀਪ ਸਿੱਧੂ ਤੱਕ ਨੂੰ ਭੰਡਿਆ ਗਿਆ, ਤੇ ਹੁਣਾਂ ਦੇ ਜੀ ਬਹੁਤ ਚੰਗੇ ਬੰਦੇ ਸੀ। ਕਦੇ ਕਿਸੇ ਦੀ ਜਿਉਂਦੇ ਜੀ ਕਦਰ ਪਾ ਲਿਆ ਕਰੋ।
ਚਲੋ ਹੁਣ ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ, ਮੇਰੇ ਮਨ 'ਚ ਸੀਗੀਆਂ, ਤੇ ਮੈਂ ਕਿਹਾ ਚੱਲ ਜੋ ਹੋਣਾ ਉਹ ਤਾਂ ਹੋਣਾ ਯਾਰ। ਮੈਂ ਤਾਂ ਐਂ ਨਹੀਂ ਆਦਾ ਵੀ ਤੁਸੀਂ ਵੋਟ ਪਾਓ ਕਿਸੇ ਨੂੰ, ਨਹੀਂ ਪਾਉਣੀ ਤੁਹਾਡੀ ਮਰਜ਼ੀ ਹੈ, ਪਰ ਜੋ ਜਿਹੜਾ ਵੀ ਕੰਮ ਚੰਗਾ ਕਰ ਰਿਹਾ ਉਹਨੂੰ ਚੰਗੇ ਕਰਨਾ ਹੱਕ ਬਣਦਾ ਕਹਿਣ ਦਾ। ਕਹਿਣ ਨਾਲ ਕੋਈ ਜ਼ਬਾਨ ਨਹੀਂ ਤੁਹਾਡੀ ਘਸਦੀ, ਰੱਬ ਵੇਂਹਦਾ ਕੋਈ ਨਹੀਂ, ਵੋਟਾਂ ਜਿਹਨੂੰ ਦਿਲ ਮੰਨਦਾ ਉਹਨੂੰ ਪਾ ਲਿਓ ਯਾਰ, ਪਰ ਜੋ ਕਰ ਚੰਗਾ ਕਰ ਰਿਹਾ ਹੌਸਲਾ ਤਾਂ ਵਧਾ ਦਿਓ। ਉਹਦਾ ਕੀ ਤਾਂ ਘਰੇ ਆ ਕੇ ਬਹਿ ਜਾਂਦਾ ਫਿਰ, ਜਿੱਥੇ ਸਰਕਾਰ ਕਹਿੰਦੀ ਸੱਤ ਸਾਲ ਹੋ ਗਏ ਤਾਂ ਹੋਰ ਹੋ ਜਾਣਗੇ ਫਿਰ। ਐਂ ਨਹੀਂ ਹੁੰਦਾ ਜੇ ਕੋਈ ਆਪਦਾ ਬੰਦਾ ਖੜਦਾ ਉਹਦੀ ਸਪੋਰਟ ਕਰੋ ਯਾਰ, ਬਥੇਰਿਆਂ ਦੀ ਕਰੀਏ ਤੁਸੀਂ ਸਪੋਰਟ, ਇਹੋ ਜਿਹੇ ਬੰਦੇ ਦੀ ਕਰਕੇ ਵੇਖੀਏ ਸਪੋਰਟ ਤੁਸੀਂ ਜਿਹੜੇ ਤੁਹਾਡੇ ਜਮਾਂ ਹੀ ਨਹੀਂ ਕੰਮ ਆਏ। ਇੱਕ ਗੱਲ ਸਰ ਮੈਂ ਹੋਰ ਦੱਸ ਦਿੰਦਾ, ਹੁਣ ਨਾ ਬਥੇਰੇ ਬੰਦੇ ਜਿਹੜੇ ਬੋਲਦੇ ਬੁਲਾਰੇ ਚੰਗੇ ਆ, ਉਹ ਆਖਣਗੇ ਅਸੀਂ ਜੇ ਸੀਐਮ ਹੁੰਦੇ ਅਸੀਂ ਐਂ ਕਰ ਦਿੰਦੇ। ਭਾਵੇਂ ਯਾਰ ਕਿੱਡਾ ਹੀ ਇਮਾਨਦਾਰ ਬੰਦਾ ਸੀਐਮ ਦੀ ਕੁਰਸੀ ਤੇ ਜਦੋਂ ਬਹਿੰਦਾ ਨਾ, ਉਹਨੂੰ ਉਹ ਉਹਦੀ ਮਜਬੂਰੀ ਬਣ ਜਾਂਦੀ, ਕੋਈ ਉਹਦਾ ਦਿਲ ਵੀ ਕੀ ਕਰਨ ਨੂੰ ਕਰਦਾ ਹੁੰਦਾ, ਪਰ ਉਹ ਕੁਰਸੀ ਤੇ ਆ ਕੇ ਕਈ ਫੈਸਲੇ ਹੁੰਦੇ ਜਿਹੜਾ ਬੰਦਾ ਇਕੱਲਾ ਨਹੀਂ ਲੈ ਸਕਦਾ, ਚਾਹ ਕੇ ਵੀ ਨਹੀਂ ਲੈ ਸਕਦਾ। ਇਹ ਕਹਿਣਾ ਸੌਖਾ ਹੁੰਦਾ, ਪੂਰਾ ਸੂਬੇ ਨੂੰ ਸਾਂਭਣਾ ਤੇ ਕੁਛ ਪਤਾ ਨਹੀਂ ਕੀ ਕੁਛ ਹੀ ਹੁੰਦਾ, ਉਹਨੂੰ ਸਾਰੇ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੈ। ਆਪਾਂ ਜ਼ਬਾਨ ਹਿਲਾ ਦਿੰਦੇ ਹਾਂ ਇਕੱਲੀ, ਐਂ ਨਹੀਂ ਹੋਣਾ, ਐਂ ਹੋਣਾ ਚਾਹੀਦਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਸਰਪੰਚ ਵੀ ਬਹੁਤ ਡਿਸੀਜਨ ਸੋਚ ਸਮਝ ਕੇ ਲੈਂਦਾ ਤੇ ਉਹ ਤਾਂ ਫਿਰ ਵੀ ਇੱਕ ਸੂਬੇ ਦਾ ਮਾਲਕ ਹੁੰਦਾ। ਤਾਂ ਕਰਕੇ ਆਪਦਿਆਂ ਦੀ ਕਦਰ ਕਰੋ, ਭਾਵੇਂ ਉਹ ਆਮ ਆਦਮੀ ਦਾ, ਭਾਵੇਂ ਅਕਾਲੀਆਂ ਦਾ, ਭਾਵੇਂ ਕਾਂਗਰਸ ਦਾ, ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਦੀ ਬੜੀ ਸ਼ਲਾਘਾ ਕਰਦਿਆ ਕਰੋ। ਸ਼ਲਾਘਾ ਕਰਨਾ ਕੁਛ ਘਸਦਾ ਨਹੀਂਗਾ, ਉਹਦਾ ਹੌਸਲਾ ਵੱਧਦਾ, ਅਗਲਾ ਕੰਮ ਹੋਰ ਕਰਦਾ। ਇਹਦੇ ਆਪਾਂ ਹੁਣੇ ਹਾਰ ਪਾ ਦਈਏ, ਉਹ ਕਦੇ ਨਹੀਂ ਆਉਂਦਾ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।